ਵੈਸੇ ਨਾਲ ਜਾਣ ਦੀ ਲੋੜ ਨਹੀਂ ਮੈਂ ਵੀ ਚੋਕ ਲਿਆ ਸਕਦਾ ਜੇ ਮਤਲਬ ਅਸੀਂ ਤਾਂ ਦੇਖਣ ਵੀ ਹਟ ਗਏ।
ਤੇ ਮੈਂ ਚਲੀ ਜਾਂਦੀ ਘਰ ਰਾਹ ਦਾ ਪਤਾ ਵਾ ਤੈਨੂੰ ਕੋਈ?
ਤੁਰਿਆ ਫਿਰਦਾ।
ਮੀਂਹ ਵੇਖ ਤੇ ਅੱਸੂ ਮਾਂ ਨਰਾਲੇ ਦਿਨ ਨੂੰ ਧੁੱਪ ਤੇ ਰਾਤ ਨੂੰ ਪਾਲੀ।
ਉਹਦਾ ਨਾਮ ਮੁੰਨੀ ਬਹੁਤ ਦੁੱਧ ਸੀ ਉੱਥੇ।
ਨਹੀਂ, ਉੱਥੇ ਤੁਹਾਡੇ ਦਾ ਸੇਵਾ ਬਣੀ, ਸਾਡੇ ਇੱਥੇ ਸੇਵਾ ਦਾ ਫਿਰ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਸਵਾਗਤ ਹੈ। ਟਾਈਮ 4:30 ਦਾ ਹੈ। ਗੁਰਦੀਪ, ਮੰਮੀ, ਇਹ ਇਹ ਚੱਲ ਅੱਗੇ ਵੀ ਉੱਠਿਆ ਹੁੰਦੀਆਂ, ਮੈਂ ਉੱਠਿਆ ਤੇ ਅੱਜ ਅਸੀਂ ਨਵੀਂ ਮੱਝ ਆਪਣੇ ਘਰੇ ਆਉਣੀ ਆ, ਸੋ ਉਹਦੀ ਚਵਾਈ ਕਰਨ ਜਾਣੀ ਸੀ ਤੇ ਇਹਨਾਂ ਨੂੰ ਆਪਾਂ ਚਵਾ ਕੇ ਲਿਆਉਣੀ ਆ, ਇਹਨੇ ਤਸੱਲੀ ਹੋ ਜੇ ਕਿ ਓਕੇ ਆ। ਉਧਰ ਮੱਝਾਂ ਦੀ ਆਪਣੀ ਚਵਾਈ ਚੱਲ ਚੁੱਕੀ ਆ, ਦੇਖ ਲਓ ਲਾਈਟਾਂ ਦੇ ਵਿੱਚ ਬੰਦੇ ਦੇਖਦੇ ਫਿਰਦੇ ਤੁਹਾਨੂੰ ਦੇਖਦੇ ਹੋਣੇ ਆ। ਚੱਲ ਗਏ।
ਚੱਲ ਗਏ ਕਿ?
ਵੈਸੇ ਨਾਲ ਜਾਣ ਦੀ ਲੋੜ ਨਹੀਂ, ਮੈਂ ਵੀ ਚੋਕ ਲਿਆ ਸਕਦਾ ਸੀ।
ਤੇ ਮੈਂ ਚਲੀ ਜਾਂਦੀ ਘਰ ਹੁਣੇ।
ਮੈਂ ਵੀ ਚੋਕ ਲਿਆ ਸਕਦਾ ਸੀ।
ਤੇ ਜਾ ਚਲਾ ਜਾ, ਜਿਹੋ ਜਿਹੀਆਂ ਅੱਗੇ ਚੋ ਚੋ ਲਿਆਂਦੀਆਂ।
ਵੈਸੇ ਤੂੰ ਪਾਣੀ ਕਿਉਂ ਪਾਇਆ ਉੱਥੇ ਗਲਾਸ ਭਰ ਕੇ?
ਪਾਣੀ ਚੰਗਾ ਹੁੰਦਾ।
ਇਹ ਕਿੰਨਾ ਦੇ ਪਿੰਡਾਂ 'ਚ ਰਿਵਾਜ ਆ, ਇਹ ਜ਼ਰੂਰ ਦੱਸਿਓ।
ਪਾਣੀ ਭਰ ਕੇ ਬੂਹੇ ਅੱਗੇ ਰੱਖਣਾ ਵੀ ਚੰਗਾ ਹੁੰਦਾ।
ਵੈਰੀ ਗੁੱਡ ਸੋ ਅਸ ਅਸੀਂ ਅੱਜ ਕਿਸ਼ਨਪੁਰੇ ਪਿੰਡ ਸ਼ਾਇਦ ਨਹੀਂ ਪੱਤੀ ਆ ਕੋਈ ਕਿਸ਼ਨਪੁਰੇ ਦੀ, ਉੱਥੋਂ ਮੱਝ ਕੱਲ ਸ਼ਾਮੀ ਮੈਂ ਤੇ ਮੋਟੇ ਨੇ ਚੋਲੀ ਆ।
ਖਾਲੀ ਭਾਂਡਾ ਨਹੀਂ ਬੂਹੇ ਅੱਗੇ ਮੱਥੇ ਲਾਈਦਾ
ਸੋ ਹੁਣ ਇਹਨਾਂ ਨੂੰ ਸ਼ਾਮੀ ਲੈ ਕੇ ਚੱਲੇ ਆ, ਉੱਥੇ ਚੋਵਾਂਗੇ ਤੇ ਗੁਰਦੀਪ ਆਪ ਹੁਕੋ ਸਾਹਿਬ ਜੇ ਮਤਲਬ ਅਸੀਂ ਤਾਂ ਦੇਖਣ ਵੀ ਹਟ ਗਏ, ਇੱਧਰ ਹੀ ਆ ਗਏ। ਇੰਨੇ ਕਾਲੇ ਦੁਰ ਫਟੇ ਮੂੰਹ, ਇੰਨੇ ਕਾਲੇ ਮੰਮੀ ਆਪਾਂ ਜੰਮੇ ਓ ਮਾਈ ਗॉड, ਲੋਕ ਤਾਂ ਜਾਣ ਵੀ ਲੱਗ ਪਏ ਆਦੇ ਪਿੰਡ ਕੰਮਾਂ ਨੂੰ।
ਤੇ ਹਨੇਰੇ 'ਚ ਫਿਰ ਇਹੋ ਕੁਛ ਹੀ ਦੱਸਣਾ। ਆਹੋ, ਹਨੇਰੇ 'ਚ ਤਾਂ ਫਿਰ ਇਹ ਕੁਛ ਹੀ ਦੱਸਣਾ।
ਮੈਨੂੰ ਲੱਗਦਾ ਮੈਨੂੰ ਆਪਾਂ ਤਾਂ ਕਿਸ਼ਨਪੁਰਾ ਵੀ ਲੰਘ ਚੱਲੇ ਆ।
ਵੇ
ਤੈਨੂੰ ਹੈਗਾ ਪਤਾ ਕਿੱਥੇ ਅੱਧੀ ਰਾਤ ਤੁਰਿਆ ਫਿਰਦਾ।
ਰਾਹ ਦਾ ਪਤਾ ਵਾ ਤੈਨੂੰ ਕੋਈ?
ਆ ਕਿਸ਼ਨਪੁਰ ਆਇਆ ਕਿ ਨਹੀਂ?
ਹਨੇਰੇ 'ਚ ਲੈ ਕੇ ਤੁਰ ਪੈਣਾ, ਮੈਨੂੰ ਤਾਂ ਲੱਗਦਾ ਕਿਸੇ ਨੂੰ ਪੂਰਾ ਲੰਘ ਗਏ ਆਪਾਂ।
ਤੈਨੂੰ ਕਿਉਂ ਲੱਗਦਾ ਇਹ ਪਿੰਡ ਤੂੰ ਕਿਵੇਂ ਭੁੱਲ ਸਕਦੀ ਆ?
ਇਹ ਪਿੰਡ ਭੁੱਲ ਤਾਂ ਮੈਂ ਨਹੀਂ ਸਕਦੀ ਗੀ।
ਹੈ?
ਭੁੱਲ ਤਾਂ ਨਹੀਂ ਸਕਦੀ ਮੈਂ।
ਕਿਉਂਕਿ ਇਹ ਸਾਡੇ ਜਿਹੜੇ ਦਾਦੇ ਦੀ ਭੈਣ ਆ, ਮਤਲਬ ਕਿ ਸਾਡੀ ਭੂਆ, ਸਾਡੇ ਡੈਡੀ ਦੀ ਭੂਆ, ਉਹਦਾ ਪਿੰਡ ਆ। ਤੇ ਭੂਆ ਤਾਂ ਕੈਨੇਡਾ ਚਲ ਉਹ ਤਾਂ ਅਮਰੀਕਾ ਚਲ ਗਈ ਹੈ ਨਾ।
ਭੁੱਲ ਤਾਂ ਨਹੀਂ ਮੈਂ ਸਕਦੀ। ਉਹ ਤਾਂ ਕੈਨੇਡਾ ਬਈ।
ਉਹ ਕੈਨੇਡਾ ਚਲ ਗਈ ਹੈ ਨਾ, ਤੇ ਬਾਕੀ ਪਰਿਵਾਰ ਅੱਧਾ ਅਮਰੀਕਾ ਚਲ ਗਿਆ ਉਹਦਾ।
ਪੋਤਰੀ ਉਹਦੀ ਅਮਰੀਕਾ ਗਈ ਆ।
ਹਾਂ, ਤੇ ਆਹ ਪਿੰਡ ਆ ਗਿਆ ਸਾਹਮਣੇ ਕਿਸ਼ਨਪੁਰਾ, ਇੱਥੋਂ ਜਾਣਾ ਐ ਨੂੰ ਪੱਤੀ ਆ ਕੋਈ ਇੱਧਰ, ਮੈਂ ਪੱਤੀ ਵੀ ਆਪਾਂ ਵੇਖਾਂ ਕਿਹੜੀ ਆ। ਕਿਸ਼ਨਪੁਰੇ ਦੀਆਂ ਪੱਤੀਆਂ ਹੀ ਬਹੁਤ ਆ।
ਤੈਨੂੰ ਫਿਰ ਕਿਸ਼ਨਪੁਰਾ ਤਾਂ ਪ- ਧਰਮਕੋਟ ਨਾਲੋਂ ਪਿੰਡ ਵੱਡਾ ਵਾ ਤੇ
ਧਰਮਕੋਟ ਮੈਂ ਕਹਿੰਦਾ ਅੱਧੇ ਮੋਗੇ ਜਿੱਡਾ ਪਿੰਡ ਆ, ਬਾਹਲਾ ਫੈਲਿਆ ਹੋਇਆ ਪਿੰਡ ਤਾਂ।
ਕਿੰਨੀਆਂ ਪੱਤੀਆਂ ਪੱਤੀਆਂ ਤੋਂ ਬਗੈਰ ਤੇ ਇੱਥੇ ਪਤਾ ਨਹੀਂ ਲੱਗਦਾ ਕਿ ਕਿਹੜੀ ਪੱਤੀ 'ਚ ਹੈਗੀ ਤੇ ਕਿਹੜੀ ਪੱਤੀ 'ਚ ਨਹੀਂ ਹੈਗੀ ਗੀ।
ਹਾਂ। ਇੱਥੇ ਵੇਖ ਲਾ, ਆਖਰੀ ਬੰਦੇ ਵੀ ਸਾਹ ਲੈ ਕੇ ਅਗਲੇ ਸੈਰ ਕਰਦੇ ਆ ਆ ਇੱਥੋਂ ਜੇ ਬੰਦੇ ਨੂੰ ਚਲੋ ਇਹਨੂੰ ਬਾਹ ਆਪਾਂ ਮੱਝ ਝੋਲ ਕੇ ਜਾ ਕੇ ਫੇਰ ਆਣ ਕੇ ਦੱਸਾਂਗੇ ਫੇਰ।
ਕੀ ਦੱਸੇਗਾ?
ਇਹ ਇੱਥੋਂ ਦਲਾਲ ਆ ਮੁੰਡਾ, ਉਹਨੇ ਦੱਸਿਆ।
ਉਹਨੇ ਦੱਸ ਪਾਈ ਆ।
ਹਾਂ
ਤੇ ਦਲਾਲ ਨੂੰ ਨਾਲ ਲਿਆ ਨਹੀਂ।
ਤੇ ਉਹਨੂੰ ਨਹੀਂ ਲੈ ਕੇ ਜਾਣਾ।
ਉਦੋਂ ਨੂੰ ਆਪਾਂ ਲੇਟ ਅੱਗੇ ਹੀ ਹੋ ਗਏ, ਆਪਾਂ ਤਾਂ ਸਵਾ ਪੰਜ ਹੋ ਗਏ ਆ, ਪੰਜ ਵਜੇ ਪਤਾ ਕਿੰਨਾ ਫਰਕ ਪੈ ਜਾਂਦਾ ਇੰਨੇ ਟਾਈਮ ਨਾਲ
ਆਹ ਬਾਬਾ ਵਿਸਾਖਾ ਸਿੰਘ ਵਾਲੀ ਗੁਰਦੁਆਰੇ ਨੇ ਕਿਹੜੀ ਗਲੀ ਜਾਂਦੀ ਉਹ ਆ।
ਹੂੰ।
ਦੇਖਿਆ ਤੈਨੂੰ ਕੁਛ ਨਹੀਂ ਭੁੱਲਦਾ।
ਇਹ ਤਾਂ ਉਹ ਗਲੀ ਆ।
ਇੱਥੇ ਆਈ ਤੂੰ?
ਯੈਸ
ਇਹ ਆਈ ਆ ਗੁਰਦੁਆਰੇ ਵੀ ਆਈ ਆ।
ਵੈਰੀ ਗੁੱਡ ਵੇ ਗੁਰੂ ਘਰ ਆ ਗਿਆ ਸਾਹਮਣੇ ਤਾਂ ਮੱਥਾ ਟੇਕ ਲਾਣ ਬਸ।
ਹਾਂ।
ਕੀ ਬਾਬਾ ਸਿਰਾ ਕਰ ਇੱਧਰ ਵੇਖੋ ਅੱਜ ਬੜੇ ਮੇਰੇ ਹਿਸਾਬ ਨਾਲ ਇੰਨੀਆਂ ਮੱਝਾਂ ਚ ਤੁਸੀਂ ਜਾਂ ਅੱਜ ਤੋਂ ਵੀ 4 ਕੁ ਸਾਲ ਪਹਿਲਾਂ ਆਪਣਾ ਇੱਕ YouTube ਤੇ ਵਲੌਗ ਵੀ ਪਿਆ ਮੈਂ ਤੂੰ ਤੇ ਮੋਟਾ।
ਹੂੰ।
ਰਾਜੂ ਵਪਾਰੀ ਘਰੋਂ ਮੱਝ ਲੈ ਕੇ ਆਏ ਸਤਨਾਮ ਸ਼੍ਰੀ ਵਾਹਿਗੁਰੂ।
ਸਤ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ।
ਹਨਾ?
ਹੂੰ
ਉਹ ਉਦੋਂ ਗਏ ਨਹੀਂ ਤਾਂ ਅੱਜ ਗੁਰਦੀਪ ਤਾਂ ਪਹਿਲੀ ਵਾਰ ਚੱਲੀ ਕਿ ਨਹੀਂ?
ਇਹ ਤਾਂ ਪਹਿਲੀ ਵਾਰੀ ਚੋਣ ਚੱਲੀ ਆ।
ਮੁੰਨੀ ਨੂੰ ਵੀ ਤੁਸੀਂ ਵੇਖਣ ਗਏ ਤੁਹਾਨੂੰ ਪਤਾ ਜਿਹੜੀ ਆਪਾਂ ਮੁੰਨੀ ਲੈਂਦੀ ਸੀ।
ਮੁੰਨੀ ਵੇਖ ਹਾਂ ਮੁੰਨੀ ਥੱਲੇ ਦੁੱਧ ਤਾਂ ਬਹੁਤ ਸੀ ਹੈਗੀ ਤਾਂ ਕੌੜੀ ਸੀ।
ਹਾਂ ਉਹਦਾ ਨਾਮ ਮੁੰਨੀ ਬਹੁਤ ਦੁੱਧ ਸੀ ਉੱਥੇ ਮੰਮੀ 17 18
ਹੂੰ
ਹੈਗੀ ਤਾਂ ਕੌੜੀ ਸੀ ਪਰ ਦੁੱਧ ਬਹੁਤ ਸੀਗਾ ਉਹਦੇ ਥੱਲੇ।
17 ਬਸ ਪਤਾ ਭੁੱਲ ਗਏ ਤੇ ਕਿੱਡੀ ਗੱਲ ਆ।
ਗੁੱਗੂ ਪਤਾ ਵੀ ਹੈਗਾ ਕਿੱਧਰ ਨੂੰ ਭੱਜਿਆ ਜਾਣਾ ਭੁੱਲ ਗਏ ਤੇ ਬਾਅਦ ਚ ਫਿਰ ਟਾਈਮ ਲੰਘ ਗਿਆ ਮੱਝ ਦਾ।
ਫੇਰ ਫੇਰ ਦਲਾਲ ਨੂੰ ਫੋਨ ਕਰ ਲੂਗਾ
ਨਹੀਂ ਨੰਬਰ ਹੀ ਨਹੀਂ ਮੈਂ ਸੇਵ ਕੀਤਾ ਉਹਦਾ।
ਤੇ ਕਿਉਂ? ਨੰਬਰ ਕਾਹਤੋਂ ਨੇ ਸੇਵ ਕੀਤਾ?
ਕੋਈ ਨਹੀਂ ਆ ਮੁੰਡਾ ਅੱਛਾ ਆ ਵੇਲਾ ਡੇਰੀਆਂ ਵਾਲੇ ਵੇਲਾ ਖੋਲ ਕੇ ਬੋਕਰਾਂ
ਹਾਂ
ਡੇਰੀ ਖੋਲ ਕੇ ਵੀ ਬੈਠੇ ਅਗਲੇ।
ਬੋਕਰਾਂ ਵੀ ਮਿਹਨਤ ਆ
ਬੌਕਰ ਮਾਰੀ ਜਾਂਦਾ
ਇਹਨਾਂ
ਇਹਨਾਂ ਪਿੰਡਾਂ 'ਚ ਮੰਮੀ ਹਜੇ ਵੀ ਹੈਗਾ ਹੀ ਦੁੱਧ। ਜਿਵੇਂ ਆਪਣੇ ਪਿੰਡ 'ਚ ਤਾਂ ਆਪਣੇ ਕੋਲ ਹੀ ਨਾ ਸਭ ਤੋਂ ਜ਼ਿਆਦਾ ਨਾ ਮੱਝਾਂ ਦਾ।
ਇਹਨਾਂ ਇਹ- ਆਪਣੇ ਪਿੰਡ ਤਾਂ ਬੀੜਾ ਗਰਕਿਆ ਪਿਆ ਹੁਣ ਬਸ ਤਿੰਨਾਂ ਚੌਂ ਘਰਾਂ ਕੋਲ ਹੀ ਆ ਦੁੱਧ।
ਹਾਂ। ਪਤਾ ਨਹੀਂ ਹੁਣ ਤਾਂ
ਨਾਨਕਪੁਰਾ ਬਸਤੀ ਆ ਗਈ ਇਹ ਤਾਂ।
ਪੰਜ ਕਿਹੜੀ ਬਸਤੀ ਆ ਗਈ ਆ?
ਥੋੜਾ ਜਿਹਾ ਭੁਲੇਖਾ ਪੈ ਗਿਆ
ਨਾਨਕਪੁਰਾ
ਨਾਨਕਪੁਰਾ ਬਸਤੀ।
ਇਹਨੂੰ ਭੁਲੇਖਾ ਪੈ ਗਿਆ।
ਤੇ ਤੂੰ ਕਿਹੜੀ ਬਸਤੀ 'ਚ ਜਾਣਾ
ਮੈਂ
ਬਸ ਆਪਾਂ ਪਹੁੰਚੇ ਖੜੇ ਆ।
ਤੈਨੂੰ ਬਸਤੀ ਦੇ ਨਾਂ ਦਾ ਪਤਾ ਹੈਗਾ ਕਿ ਨਹੀਂ
ਨਹੀਂ ਆਪਾਂ ਤਾਂ ਇਹ ਖੇਤਾਂ 'ਚ ਜਾਣਾ। ਆ ਵੇ ਆ ਵੇ ਆ ਵੇ ਆ ਵੇ ਆ ਵੇ।
ਲੈ
ਹਾਂ ਇੱਥੇ
ਆ ਵੇ ਚੇਤਾ ਮੈਨੂੰ ਚੇਤਾ ਕਿਉਂਕਿ ਆ ਘਰ ਦੇ ਨਾਲ ਨਾ ਵੇਖੀ ਇਹਨਾਂ ਨੇ ਜਿਹੜਾ ਆ ਘਰ ਆ, ਉਹ ਵੇ ਹਾਂ ਵੈਰੀ ਗੁੱਡ ਨਿਸ਼ਾਨੀ ਮੈਨੂੰ ਪਤਾ।
ਹੂੰ
ਕੀ ਨਿਸ਼ਾਨੀ ਪਤਾ?
ਇਹ ਨਹੀਂ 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 ਇਹਨਾਂ ਨੇ ਜਿਹੜੇ ਉੱਤੇ ਨਾ ਫੁੱਲ ਜੇ ਬਣਾਏ ਹੋਏ ਆ ਉਹਦੇ ਉੱਤੇ ਉਹ ਵੇ।
ਵੀ ਆਹ ਛੱਤਾ ਜਿਹਾ ਸੀਗਾ ਇੱਥੇ ਬਹਿਣ ਲਈ। ਕੀ ਪਤਾ ਦਿਖਦੇ ਤਾਂ ਹੈ ਨਹੀਂ
ਆਹ ਵੇ ਬਣੇ ਹੋਏ ਦੇਖਦੇ ਨਹੀਂ ਤੈਨੂੰ ਨਹੀਂ ਦੇਖਦਾ ਨਹੀਂ ਆਹ ਸਾਹਮਣੇ ਸਿੱਧਾ ਹੀ ਜਾਊ ਉੱਥੇ।
ਹੂੰ
ਤੇ ਮੇਰੇ ਹਿਸਾਬ ਨਾਲ ਮੈਂ ਹਾਂ ਖੇਤਾਂ ਦੇ ਵਿੱਚ।
ਖੇਤਾਂ 'ਚ ਜਾਣਾ ਵਾ?
ਖੇਤ ਨਹੀਂ ਗੇ ਮੰਮੀ ਇਹ ਪੱਤੀਆਂ ਹੀ ਆ ਸਾਰੀਆਂ। ਮਤਲਬ ਉੱਥੇ ਵੀ 8-9 ਘਰ ਆ।
ਹੂੰ
ਤੇ ਮੇਰੇ ਹਿਸਾਬ ਨਾਲ ਉੱਥੇ ਨਾ ਇੱਕ ਬੋਰਡ ਆਊਗਾ ਸਪੀਡ ਲਿਮਟ ਦਾ 60 ਦੀ ਸਪੀਡ ਦਾ। ਤੇ ਉਹ ਉੱਥੇ ਨਾਲ ਹੀ ਘਰ ਆ। ਓਕੇ।
ਕਿਧਰ ਤੇ ਕਿਧਰ ਹਨੇਰੇ 'ਚ ਭਾਵੇਂ ਜੇ ਘੁੱਸ ਘਸਾ ਕੇ ਤੇ ਉਂਝ ਗਈਆਂ।
ਹੂੰ ਮੱਝ ਚੋਈ ਗਈ ਬਸ
ਪਰ ਹੁਣ ਠੰਡ ਵੀ ਹੋ ਗਈ ਆ।
ਹਾਂ ਬੜੀ ਠੰਡ ਹੋ ਗਈ ਕਿਤੇ ਇੱਥੇ।
ਹਾਂ ਠੰਡ ਆ ਮੰਮੀ ਠੰਡ ਆ ਝੋਲੇ
ਤਰੇਲ ਦਾ ਤੁਹਾਨੂੰ ਫਰਕ ਪੈਣਾ ਹੀ ਆ ਤਾਂ ਤਰੇਲ ਪੈਂਦੀ ਤੇ ਤਰੇਲ ਨਾਲ ਤਾਂ ਫਰਕ ਪੈਣਾ ਹੀ ਆ
ਆਵੇ ਸ਼ੀਸ਼ੇ ਦੇ ਮਿੰਟ ਬਾਅਦ ਤਾਂ ਪਾਣੀ ਜਿਹਾ ਜੰਮੀ ਜਾਂਦਾ ਪਿਆ
ਉਹ ਤੇ ਜੰਮਣਾ ਹੀ ਆ ਤਰੇਲ ਤਾਂ
ਹੂੰ
ਪਰ ਇਧਰ ਇਹ ਲਾ ਐਵੇਂ ਲਾਈਟਾਂ ਲੂਟਾਂ ਲਾਈਆਂ ਨਾ ਕਿ ਬਹਿਣ ਨੂੰ ਅਗਲੇ ਦੇ ਤੂੰ ਇੱਥੇ ਬਹਿ ਜਾ 10 ਮਿੰਟ ਆਉਣੇ ਆ।
ਪੈਣੀ ਆ। ਜਾਂ ਬਿਠਾ ਦੇ।
ਬਿਠਾ ਦੇ ਇੱਥੇ। ਆ ਬੂਟੇ ਵੀ ਲਾਏ ਅਗਲਿਆਂ ਨੇ।
ਹੂੰ।
ਪਰ ਥੋੜੇ ਲਾਏ ਇੰਨੇ ਵੀ ਨਹੀਂ ਲਾਏ ਗਏ।
ਨਾ ਸਾਰੀ ਸੜਕ ਤੇ ਇੱਕ ਹੀ
ਸੜਕ ਤਾਂ
ਪਰ ਹੁਣ
ਬੂਟਾ ਦਿਸਿਆ ਮੈਨੂੰ
ਸੁੰਨੀ ਪਈ ਆ
ਵੇਲਾ ਦਿਨ ਥੋੜਾ ਲੇਟ ਹੋ ਗਿਆ ਚੜਨ ਜਣਾ।
ਤੇ ਫਰਕ ਪੈਣਾ ਹੀ ਆ ਦਿਨਾਂ ਦਾ ਦਿਨ ਛੋਟੇ ਹੁੰਦੇ ਹੀ ਜਾਂਦੇ ਆ।
ਹੂੰ, ਠੰਡ ਹੋ ਚੱਲੀ ਬਸ ਤਰੇਲ ਪੈਣ ਲੱਗ ਪਈ ਹੁੰਦਾ ਠੰਡ ਫੁੱਲ ਹੋ ਜਾਣੀ ਆ।
ਮਹੀਨਾ ਕਿਹੜਾ ਜਾਂਦਾ ਪਿਆ?
ਇਹ ਆਪਣਾ ਆਸੂ ਆ।
ਅੱਸੂ ਆ। ਹਾਂ ਤੇ ਅੱਸੂ ਚ ਇਹ ਅੱਸੂ ਮਾਂ ਨਰਾਲੇ ਦਿਨ ਨੂੰ ਧੁੱਪ ਤੇ ਰਾਤ ਨੂੰ ਪਾਲੇ।
ਕੀ?
ਅੱਸੂ ਮਾਂ ਨਰਾਲੇ ਦਿਨ ਨੂੰ ਧੁੱਪਾ ਰਾਤ ਨੂੰ ਪਾਲੇ।
ਹਾਂ ਮਤਲਬ ਪੰਜਾਬੀ ਪੂਰੀ ਕਨਵਰਸੇਸ਼ਨ ਦੀ ਪੰਜਾਬੀ ਚ ਦੱਸ।
ਨਾ ਵੀ ਦਿਨੇ ਗਰਮੀ ਹੁੰਦੀ ਆ
ਪੰਜਾਬੀ ਚ ਇਹ ਵੀ ਦਿਨੇ ਗਰਮੀ ਹੋਇਆ ਕਰਨੀ ਤੇ ਰਾਤ ਨੂੰ ਠੰਡ ਹੋਇਆ ਕਰਨੀ।
ਠੰਡ ਹੋਇਆ ਕਰਨੀ ਆ।
ਮਰਾਸੀਆਂ ਦੇ ਘਰ ਜੁਲੀਆਂ ਰੱਖ ਜਾਂਦਾ ਰੱਬ। ਅੱਸੂ ਚ।
ਲੈ
ਹੁਣ ਉਹ ਕਹੇਗਾ ਕੀ ਮਤਲਬ?
ਚੱਲ ਛੱਡ ਪਰਾਂ ਇਹ ਤੇ ਗੱਲ ਮੁੱਦਾ ਹੀ ਨਹੀਂ ਚੱਕਣਾ।
ਵੀ ਉਹ ਠੰਡ ਹੁੰਦੀ ਰਾਤ ਨੂੰ ਤੇ ਜਦੋਂ ਰਾਤ ਨੂੰ ਕੱਪੜਾ ਲੈਣਾ ਤੇ ਫਿਰ ਉਹ ਆਪੇ ਹੀ ਜੁੱਲੀਆਂ ਵਾਲਾ ਕੰਮ ਹੋ ਹੀ ਗਿਆ।
ਆ ਵੇਖ ਲੈ ਵੇਖ ਲੈ ਪਹਿਲੀ ਮੱਝ ਵਰਗੀ
ਤੇ ਸਾਡੇ ਕੋਲ ਤਾਂ ਆ ਕੇ ਇਹਨੇ ਨਾ ਪੁੱਤਰ ਜੀ ਜੀ ਨਹੀਂ ਲਾਇਆ ਆਈ ਸੰਭਾਈ ਵਾਲੇ ਥਾਂ ਤੋਂ।
ਅੱਛਾ ਜੀ।
ਹਾਂ
ਆਈ ਆਪਣੀ ਰਿਸ਼ਤੇਦਾਰੀ ਚੋਂ ਸਾਡੇ ਕੋਲ ਤਾਂ ਆ ਕੇ ਜੀ ਨਹੀਂ ਇਹਨੇ ਲਾਇਆ ਮੈਂ ਨੇ ਅਸਲ ਹੁਣ ਲੱਗੀ ਪੱਠੇ ਪੂਰੇ ਖਾਣ।
ਅੱਛਾ ਜੀ। ਹੂੰ ਹੂੰ।
ਆਹ ਗੱਲ ਹੈ।
ਨਹੀਂ ਜ਼ਿਆਦੇ ਡੰਗਰਾਂ 'ਚ ਤਾਂ ਲੱਗ ਹੀ ਜਾਂਦਾ ਪਸ਼ੂ ਦਾ ਫਿਰ ਜੀ।
ਨਹੀਂ ਉੱਥੇ ਤੁਹਾਡੇ ਦਾ ਸੇਵਾ ਬਣੀ ਸਾਡੇ ਇੱਥੇ ਸੇਵਾ ਨਾ ਫਿਰ ਆ ਕੇ ਵੀ ਫਰਕ ਪੈ ਗਿਆ ਨਾ ਆਹ ਗੱਲ
ਹਾਂ ਐਂ
ਨਾਲੇ ਇੱਕ ਦੂਜੇ ਨੂੰ ਜਾਨਵਰ ਵੇਖੋ ਵੇਖ ਖਾਣ ਲੱਗ ਪੈਂਦਾ।
ਹਾਂਜੀ ਹਾਂਜੀ। ਹੁਣ ਜਿਵੇਂ ਤੁਹਾਡੀ ਸੰਭਾਈ ਨਾ ਪੁੱਤਰ ਜੀ। ਦੁ- ਦੁੱਧ 15 ਤੋਂ ਬਾਹਰ ਚੋਲੋਗੇ 16 ਕਿਲੋ ਚੋਇਆ ਹੈ ਆਪਣੇ ਰਿਸ਼ਤੇਦਾਰਾਂ ਕੋਲ ਮੈਂ ਇਹ 16 ਕਿਲੋ ਚੋਇਆ।
ਹਾਂ ਚਾਰ ਦੀ ਸਬਾਈ ਵੈਸੇ ਬੜੀ। ਪਸਮ ਵੀ ਬੰਨੇ ਹੋਈ ਮੜੇ ਜਿਹੇ ਨਾਲ ਚੱਲ ਕਦੀ ਚੋਲਾ।
ਹਾਂ ਬਹਿ ਜਾ ਪੁੱਤਰ ਬਹਿ ਜਾ ਬਹਿ ਜਾ ਜਿਵੇਂ ਮਰਜ਼ੀ ਬਹਿ ਜਾ।
ਇਹਨੂੰ ਚੰਗਾਉਣਾ ਨੀ
ਕੋਈ ਨਹੀਂ ਇਹਨੂੰ ਉਹ ਬੋਤਲ ਨਾਲ ਚੰਗਾ ਦਾਂਗੇ। ਤੂੰ ਕਰੇ ਚੋ ਕੇ ਤਸੱਲੀ ਕਰ ਲੈ
ਚਲੋ ਚਲੋ ਕੋਈ ਗੱਲ ਨਹੀਂ। ਇਹਨੇ ਕਿਹੜਾ ਪੁੱਤਰੀ ਜਾ ਕੇ ਚੱਲੀ ਇਹ ਮਰਜ਼ੀ ਹੋਈ ਪਰਲੀ ਮੈਂ ਥੋੜਾ ਰਾਤੀ ਉਹਦੇ ਤੋਂ ਬਾਅਦ ਆ
ਨਹੀਂ ਇਹ ਤਾਂ ਵੀ ਨਹੀਂ ਹਿਲਦੀ। ਕੱਲ ਉਹਨੇ ਧੱਕਾ ਮਾਰਿਆ ਹਿਲਦੀ ਨਹੀਂ ਇਹਨੇ ਇੱਥੇ ਹੀ ਖੜਨਾ।
ਜੀ
ਕਈ ਡੰਗਰ ਹੁੰਦੇ ਨਾ ਦਾਣਾ ਛੱਡ ਕੇ ਕੰਮ ਦਾ ਸਾਡੇ ਤਾਂ ਦਾਣਾ ਪਾ ਕੇ ਚੋਂਦੇ ਇਹਨਾਂ ਨੂੰ ਪਹਿਲਾਂ ਹੀ।
ਹਾਂ ਹਾਂ।
ਠੀਕ ਆ ਪਸਮਾ ਪੋਲੀ ਆ? ਨਹੀਂ ਮਗਰਲੇ ਤੋਲਾ ਬਰਾਬਰ। ਠੀਕ ਆ? ਕਿ ਕਰੜੀ ਆ? ਠੀਕ ਆ। ਧਾਰ ਦੇ ਦੀ। ਧਾਰ ਹਾਂ ਧਾਰ ਇਹ ਡੰਗਰ ਗਜਾਏ ਹੁੰਦੇ ਨਾ। ਵੇਖ ਇਹਦੇ ਬਹਾਨੇ ਦੇ ਉੱਤੇ ਜਿਹੜੀਆਂ ਨਾੜਾਂ ਬਹੁਤ ਜ਼ਿਆਦੀਆਂ ਮਤਲਬ ਦੁੱਧ ਦੀ ਨਿਸ਼ਾਨੀ ਆ ਗਈਆਂ। ਬਾਕੀ ਚੋ ਕੇ ਤੈਨੂੰ ਪਤਾ ਲੱਗ ਹੀ ਜਾਣਾ। ਵੇਖ ਲਾ
ਹੋਰ
ਮੇਰੀ ਗੱਲ ਸੁਣ ਉਹਨਾਂ ਦੇ ਹਰਿਆਲੀ ਲੱਗੇ। ਤੂੰ ਹੁਣ ਠੰਡ 'ਚ ਪੂਤਨਾ ਕੀ ਕਰਨਾ ਵਾ ਕਿ ਪੂਤਨੇ ਤੇ ਡਿੱਗ ਪਈ ਆ ਵੀ ਤੂੰ
ਆ ਆ ਵਿਖਾਈ ਆ ਵਿਖਾਈ ਕਿਤੇ ਅੱਗੇ ਵਿਖਾ ਲਕੋ ਕੇ ਬੈਠੀ ਵੇ।
ਮੈਂ ਲਕੋ ਕੇ ਕਹਿੰਦਾ ਮੈਂ ਰੱਖਿਆ ਵਾ ਮੈਂ ਲਾਉਣਾ।
ਆ ਇਧਰ ਦੇਖ ਲੈ
ਹੂੰ
ਇਹਦੇ ਚ ਲਕਾਉਣ ਵਾਲੀ ਕਿਹੜੀ ਗੱਲ ਆ? ਮੈਂ ਪੁੱਛ ਕੇ ਲੈ ਕੇ ਆਂਦਾ ਕਿ ਉਂਝ ਲੈ ਕੇ ਆਂਦਾ ਦੱਸੋ ਪਹਿਲਾਂ ਮੈਨੂੰ ਤੁਸੀਂ
ਤੇ ਤੂੰ ਹੁਣ ਸਿਆਲ
ਨੀਤ ਭਾਈ ਉਹਨਾਂ ਦੇ ਪੂਤਰੇ ਤੇ ਕਹਿੰਦੀ ਭੈਣ ਜੀ
ਵਾਹ
ਕਿਉਂ ਮੈਂ
ਪੂਤਨਾ ਦੇ ਦਿਓ
ਪੂਤਨਾ ਦਾ ਕਹਿੰਦੇ
ਨਹੀਂ ਤੇ ਭਾਈ ਮੈਂ ਕਿਹਾ ਵੀ ਮੈਨੂੰ ਜੜਾਂ ਪੱਟ ਦਿਓ ਮੈਂ ਜੜਾਂ ਵਾਲਾ ਲਾ ਲੂੰਗੀ ਗਾਂ ਚੱਲ। ਹੁਣ ਤਾਂ ਠੰਡ ਆ ਜੂਗੀ ਤੇ ਗਾਂ ਗਰਮੀ ਚ ਤਾਂ ਫਿਰ ਆਊਗਾ ਨਾ ਕੰਮ।
ਵਾਹ ਬਾਕੀ ਅੱਗੋਂ ਪੰਜਾਬੀਆਂ ਦੇ ਦਿਲ ਵੀ ਵੱਡੇ। ਹਾਂਜੀ ਹਾਂਜੀ ਭੈਣ ਜੀ ਜਿੰਨਾ ਮਰਜ਼ੀ ਲਿਜਾਓ।
ਤੇ ਫਿਰ ਪੰਜਾਬੀ ਪੰਜਾਬੀ ਨੂੰ ਖਿੱਚਦਾ ਵਾ।
ਹਾਂ ਵਾਧੂ ਪੂਤਨਾ
ਹਾਂ ਪੰਜਾਬੀ ਪੰਜਾਬੀ ਨੂੰ ਖਿੱਚ ਵਾਕਿਆ ਇਹਨਾਂ ਦੇ ਖੂਨ ਦੇ ਵਿੱਚ ਖਿੱਚ ਪਈ ਹੋਈ ਆ ਤੇ
ਹਾਂ ਖਿੱਚ ਪਈ
ਆਹੋ ਤੇ ਖਿੱਚ ਪਈ ਆ ਤਾਂ ਫਿਰ ਖਿੱਚਦੇ ਅਗਲੇ।
ਠੀਕ ਆ ਦੁੱਧ?
ਹਾਂ ਹਾਂ ਵਧੀਆ ਸੀ
ਦੁੱਧ ਤਾਂ ਠੀਕ ਆ ਦੁੱਧ ਤੇ ਮੈਂ ਤੈਨੂੰ ਕਿਹਾ 5-6 ਕਿਲੋ ਹੈਗਾ
ਹੂੰ
ਵਪਾਰੀਆਂ ਕੋ ਬਾਲਟੀ ਵੀ ਨਿੱਕੀ ਜੀ ਨਹੀਂ।
ਨਾ ਬਾਲਟੀ ਚੌੜੀ ਸੀ।
ਆਪਣੀਆਂ ਬਾਲਟੀਆਂ ਵਰਗੀ ਚੌੜੀ ਬਾਲਟੀ ਸੀ
ਹਾਂ ਸਿੱਧੀ ਬਾਲਟੀ ਹਾਂ
ਆਪਣੀ ਬਾਲਟੀਆਂ ਵਰਗੀ ਸੀਗੀ ਚੌੜੀ ਤਾਂ ਹੀ ਮੈਂ ਤੈਨੂੰ ਕਿਹਾ ਨਾ 5-6 ਕਿਲੋ ਹੈਗਾ। ਬਾਲਟੀ 8 ਕਿਲੋ 9 ਵਾਲੀ ਸੀਗੀ।
ਨਹੀਂ ਵਧੀਆ ਮੱਝ ਵੀ ਮਿੱਠੀ ਆ ਨਹੀਂ ਹਿੱਲਦੀ ਹੁਲਦੀ ਨਹੀਂ ਸੀ ਵਧੀਆ ਵਿਚਾਰੀ ਖੜੀ ਸੀ ਆਪਣੀਆਂ ਮੱਝਾਂ ਨਾਲ ਦੀ ਆ ਇਹਨੇ ਤਾਂ ਰਾਲੀ ਖਾਣਾ
ਹਾਂ ਜਿਹੜਾ ਰ- ਜਿਹੜਾ ਸੀਲ ਪਸ਼ੂ ਹੋਵੇ ਨਾ ਉਹਦੇ ਤੇ ਚਾਰ ਪੈਸੇ ਲਾਏ ਦੁਖਦੇ ਨਹੀਂਗੇ।
ਹੂੰ
ਹਰਿਆਣੇ ਦੀ ਆ ਅਗਲੇ ਕਹਿੰਦੇ।
ਹੋ ਸਕਦੀ ਹਰਿਆਣੇ ਦੀ।
ਇਹ ਹਾਂ ਬਾਕੀ ਆਪਾਂ ਸਾਂਭਾਂਗੇ ਤੇ ਜੀ ਲਵਾਵੇ।
ਤੁਸੀਂ ਸਾਂਭੋ ਦਲੀਆ ਦੁਲੀਆ ਪਾਵੇ ਦਾਣਾ ਦੋਣਾ ਪਾਵੇ
ਹਜੇ 10 ਦਿਨ ਤੇ ਹਜੇ ਕੜ ਚੱਲਣਾ ਮੰਮੀ ਦੁੱਧ ਇਹਨੇ 3 ਤੋਂ 4 ਲੀਟਰ ਅਪ ਹੋਣਾ ਜੀ।
ਹੂੰ।
ਚੱਲ 15 16 ਲੀਟਰ ਤੇ ਆ ਜੂਗੀ।
15 16 ਲੀਟਰ ਬਹੁਤ ਜ਼ਿਆਦਾ ਦੁੱਧ ਹੁੰਦਾ ਡੰਗਰ ਥੱਲੇ ਬਹੁਤ।
ਹਾਂ।
ਚੋਣ ਵਾਲੇ ਨੂੰ ਵੀ ਪਤਾ ਲੱਗ ਜਾਂਦਾ ਤੇ ਪੋਲੀ ਬਹੁਤ ਆ।
ਹਾਂ ਬੋਲੀ ਸੀ।
ਜਿਹੜਾ ਪਸ਼ੂ ਚੋ ਕੇ ਲੈਣਾ ਉਹਦਾ ਫਰਕ ਬਹੁਤ ਪੈ ਜਾਂਦਾ ਵਾ ਹੁਣ ਤਸੱਲੀ ਤਸੱਲੀ ਹੋ ਗਈ ਨਾ ਹੁਣ।
ਮੰਮੀ ਐ ਆ ਥਣ ਮੰਨ ਲਾ ਮੁੱਠੀ ਗੈਪ ਆ ਸਾਰੇ ਪਾਸੇ। ਦੋਵੇਂ ਟਾਈਮ
ਹੁਣ ਜਿਨ੍ਹਾਂ ਨੇ ਚੋਣੀ ਉਹਨਾਂ ਦੀ ਤਸੱਲੀ ਹੋ ਗਈ।
ਹਾਂ
ਹਾਂ ਬਸ ਤਸੱਲੀ ਹੋਣੀ ਜ਼ਰੂਰੀ ਹੁੰਦੀ ਹੈ।
ਆਪਾਂ ਹੁਣ ਸਿਰਦਰਦੀ ਤੋਂ ਵਿਹਲੇ ਆ ਯਾ ਬੇਬੀ ਗੋ
ਦਿਨ ਚੜਾਤਾ।
ਦਿਨ ਚੜਾਤਾ ਤੇ 6 ਵੱਜ ਗਏ ਆ ਤੇ ਅਸੀਂ ਘਰੇ ਪਹੁੰਚ ਚੱਲੇ ਆ
ਛੇ ਨਹੀਂ ਆ ਵੇਖ ਅੱਖਾਂ ਨਾ 6:30 ਹੋ ਗਏ ਆ ਅਜੇ ਤੱਕ ਮੇਰਾ ਆਟਾ ਗੁੰਨਣ ਵਾਲਾ ਦੁੱਧ ਮੇਰਾ ਰਿੜਕਣ ਵਾਲਾ ਕੰਮ ਮੇਰਾ ਕਰਨ ਵਾਲਾ ਮੇਰੀਆਂ ਰੋਟੀਆਂ
ਸਾਢੇ ਛੇ ਵੱਜ ਗਏ। ਫਿਕਰ ਨਾ ਕਰ। ਆਹ ਫਿਕਰ ਨਾ ਕਰ ਮੈਂ ਚੈੱਕ ਕੀਤਾ ਸੀ ਪਤਾ ਨਹੀਂ ਮੈਂ ਰੋਟੀਆਂ ਲਾਈ ਜਾਂਦੀ ਸੀ ਕਿ ਆਟਾ ਗੁੰਨੀ ਜਾਂਦੀ ਸੀ।
ਰੋਟੀਆਂ ਕਦੋਂ ਲਾਉਣੀਆਂ ਆ ਅਜੇ
ਅੱਛਾ ਅਮਨ ਅੱਜ ਮੱਝਾਂ 'ਚ ਵੜੀ ਨਹੀਂ
ਬਾਅਦ ਚ ਹੋਇਆ ਹੀ ਆ ਤੇ ਆਣ ਕੇ
ਨਹੀਂ ਕਿਹੜੇ ਵੇਲੇ ਜਾ ਕੇ ਮੈਂ ਰੋਟੀ ਪਾਣੀ ਕਰਨਾ ਵਾ? ਅੱਜ ਤੂੰ ਮੈਨੂੰ ਤੜਕੇ ਦਾ ਲਿਜਾ ਕੇ ਮੂੰਹ ਨੇਰੇ ਦਾ ਤੇ ਹੁਣ ਇਸ ਵੇਲੇ ਮੈਨੂੰ ਘਰੇ ਲਿਆ ਕੇ ਵਾੜਤਾ
ਬਸ। ਅੱਜ ਸਾਡੇ ਕਿੰਨੇ ਆ ਆਪਾਂ ਮੱਝ ਵੀ ਤਾਂ ਲੈ ਕੇ ਆਉਣੀ ਸੀ।
ਮੱਝ ਮੱਝ ਵੀ ਤਾਂ ਲੈ ਕੇ ਆਉਣੀ ਸੀ ਜਿੰਨੇ ਆਪਣਾ ਘਰ ਚੱਲਣਾ ਜਿੰਨਾ ਕਰਕੇ ਉਹਨਾਂ ਨੂੰ ਵੀ ਲਿਆਉਣਾ ਪੈਣਾ ਨਾ ਘਰੇ
ਮੱਝ ਵੀ ਜ਼ਰੂਰੀ ਸੀ।
ਤੇ ਲਿਆਉਣਾ ਪੈਣਾ ਤੇ ਫਿਰ ਉਦੋਂ ਉਦੋਂ
ਤਾਂ ਉਹਨਾਂ ਨੇ ਵੀ ਲਿਆਉਣਾ ਹੀ ਆ।
ਆਹ ਸਾਡਾ ਝੋਨਾ ਖੜਾ ਸਾਰਾ
ਤਾਂ ਤੇਰੇ ਵਰਗਾ ਇਹ ਵੀ ਨਹੀਂ ਨਾ ਤੇਰੇ ਵਰਗਾ ਇਹ ਵੀ ਨਹੀਂ ਕਹਿੰਦਾ ਵੀ ਚੱਲ ਹੱਥ ਬੜੱਥੀ ਪਵਾ ਦਈਏ ਮਾੜਾ ਮੋਟਾ ਕੰਮ ਹੀ ਕਰਾ ਦਈਏ।
ਹੂੰ।
ਸਾਰਾ ਉਹ ਸਿਰੇ ਤਾਈਂ ਸਾਡਾ ਝੋਨਾ ਵਧੀਆ ਖੜਾ ਇੱਕ ਨੰਬਰ ਐਤਕੀ ਮਾਹੌਲ
ਹੂੰ ਜਿੰਨਾ ਲੋਕਾਂ ਨੇ ਕਿਹਾ ਸੀ ਉਹਨਾਂ ਸੀ ਵਧੀਆ ਨਿਕਲ ਗਏ।
ਉਦੋਂ ਫਿਰ ਆਪ ਤਾਂ ਤੂੰ ਜਾ ਕੇ ਤੇ ਬਹਿ ਜਾਣਾ ਪੈ ਜਾਣਾ ਮੰਜੇ ਤੇ ਵੀ ਲਿਆਓ ਕੌਫੀ ਲਿਆਓ ਫਲਾਣਾ ਲਿਆਓ ਡੀਵੜਾ ਲਿਆਓ ਆਹ ਚੀਜ਼।
ਹੂੰ।
ਕਿਸੇ ਜਵਾਕ ਨੂੰ ਨਹੀਂ ਖਲੋਣ ਦਿੰਦਾ ਤੂੰ ਕਿਸੇ ਵੱਡੇ ਨੂੰ ਨਹੀਂ ਖਲੋਣ ਦਿੰਦਾ
ਦੇਖੋ ਆਪਣਾ
ਨਾ।
ਖੜੋਣ ਦੇਣਾ ਕਿਸੇ ਪਾਸੇ ਫਿਰ
ਫਾਰਮ ਦਿਖਾ ਇੱਥੋਂ ਲੈ ਕੇ ਆਪਣਾ ਘਰ ਸ਼ੁਰੂ ਇੱਥੋਂ ਲੈ ਕੇ ਉਹ ਨਾਲੀ ਵੀ ਆਪਾਂ ਆਪਦੀ ਬਣਾਈ ਕੋਈ ਨਹੀਂ ਬੰਦਾ ਕਹਿ ਸਕਦਾ।
ਹੂੰ ਕਿੰਨਾ ਲ- ਹੂੰ ਲੰਬਾ।
ਹੁਣ ਇੱਧਰ ਨੂੰ ਕਿੱਧਰ ਨੂੰ ਵੜਿਆ ਜਾਂਦਾ ਮੈਂ।
ਹਾਂ ਆਹ ਵੇਖ ਲੈ ਨਹੀਂ ਨਹੀਂ ਵੇਖ ਰਿਹਾ ਆਪਣਾ ਫਾਰਮ ਵੱਡਾ ਬੂਹਾ ਵੀ ਇਹਦਾ ਆ ਚੁੱਕਾ ਹੈ। ਤੇ ਨਾਲੀ ਸਪੈਸ਼ਲ ਕੋਈ ਕਹਿ ਨਹੀਂ ਸਕਦਾ ਆਪਣਾ ਪਿੰਡ ਦਾ ਬੰਦਾ ਕਿ ਇਹਨਾਂ ਨੇ ਸਰਕਾਰੀ ਬਣਾਈ ਆ, ਆਪਦੀ ਪਰਸਨਲ ਨਾਲੀ ਆ।
ਹਾਂ ਸਾਡੀ ਭਾ
ਬੰਦਾ ਵਾ ਲੈ ਯਾਰ ਤੂੰ ਛੱਡਣ ਆਇਆ? ਨਾ ਦੱਸੀ ਇੰਸਟਾਗ੍ਰਾਮ ਤੇ ਕੀ ਤੇਰਾ?
ਭਾਊ ਹੋਣੀ।
ਐ ਕਿਉਂ ਭਾਊ ਹੋਣੀ ਠੀਕ ਆ ਹੋਰ ਜੀ? ਓਏ ਹੌਲੀ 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 ਮੱਝ। ਰਾਜੂ ਵੀਰ ਆ ਜਾ। ਓਏ ਘਰੇ ਚੱਲ। ਕੰਮ ਤੂੰ ਫੜ ਲਈ। ਹੂੰ। ਵਾਹ ਬੱਚਾ ਵੀ ਲੈ ਆਓ ਨਾਲ ਮੁੜ ਕੇ ਬੱਚੇ ਤੇ ਹੁੰਦੀ। ਰੁਕ ਜਾ ਰੁਕ ਜਾ, ਰਾਜੂ ਬੱਚਾ ਫੜ ਲਓ ਨਾਲ। ਲੈ ਵੀ ਦੋਸਤਾ ਮੱਝ ਉੱਤਰ ਆਈ ਆ। ਚੱਲ। ਚੱਲ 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 ਚੱਲ। ਚਲੋ ਬਈ ਠੀਕ ਰਾਜੂ ਠੀਕ ਆ ਮੱਝ? ਤੂੰ ਦੱਸ ਬਾਕੀ। ਚਲੋ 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 ਚਲੋ। ਰੋਕ ਲਈ ਬੂਹੇ ਅੱਗੇ। ਚਲੋ ਚਲੋ ਦੋਸਤੋ। ਤੁਹਾਨੂੰ ਵੀ ਬਹੁਤ ਵਧੀਆ ਮੈਂ ਨਹੀਂ ਹੈਗਾ 100 ਹੈ ਹੀ ਨਹੀਂ। ਹਾਂ। ਅੱਛੀ ਆ ਪੂਰੀ। ਸਵੇਰੇ ਬਹੁਤ ਉਹਨਾਂ ਨੇ ਜਮਾ ਕੀਤਾ ਭਾਈ। ਸਵੇਰੇ ਤਾਂ ਸਾਰਾ ਟੱਬਰ ਉੱਠ ਪਿਆ ਉਹਨਾਂ ਦਾ। ਉਹ ਪਤਾ ਲੱਗ ਗਿਆ ਸੀ ਨਾ ਉਹਨਾਂ ਨੂੰ ਕੱਲ ਜੋ ਚਲ ਗਏ ਆਪਾਂ। ਮੈਂ ਕਿਹਾ ਬਾਈ ਵੀਡੀਓ ਬਣਾਉਂਦਾ। ਅੱਛਾ ਉਹਨਾਂ ਦਾ ਬੰਦਾ ਠੀਕ ਆ ਠੀਕ ਆ ਇਹ ਬਣਾਉਂਦਾ ਠੀਕ ਆ ਫਿਰ। ਰੋਕ ਕੇ ਰੱਖੀ ਇਹਨੂੰ। ਰੋਕ ਲਈ ਰੋਕ ਲਈ ਰੋਕ ਲਈ ਰੋਕ ਲਈ ਰੋਕ ਲਈ ਰੋਕ ਲਾ। ਖੜ ਜਾ ਤੈਨੂੰ ਜਲਦੀ ਆ। ਗੁਰਦੀਪ ਗੁਰਦੀਪ। ਆਈ ਜਲਦੀ ਮੱਝ ਭੱਜੀ ਆਉਂਦੀ ਆ। ਲੈ ਵੀ ਇਹ ਸਾਡੀ ਗੁਰਦੀਪ ਦੀ ਚੁਆਇਸ ਦੀ ਮੱਝ ਆ ਨਾ।
ਲਾਗ ਵੀ ਲੱਗਣਾ ਹੁਣ।
ਹਾਂ ਲਾਗ ਤੁਸੀਂ ਦੇਣਾ ਕਿ ਲਾ ਤੇਜ਼ ਹੋਇਆ ਲਾਗ ਦੇਣਾ ਹੁੰਦਾ ਭਰਾਵਾ। ਕੰਮੂ ਲਿਆ।
ਝਾਈ ਮੱਝ ਲਿਆ ਪਾਣੀ ਤੋਂ ਵੀ
ਚਲੋ ਚਲੋ ਇਹਨੂੰ ਲੈ ਚੱਲ।
ਪਾਣੀ ਪਿਆਓ ਫਿਰ ਪਹਿਲਾਂ ਇਹਨੂੰ।
ਗਿਰੀ ਮੰਜਾ ਲਿਆਈ ਵੀਰਾਂ ਨੂੰ ਭਾਓ ਇੱਥੇ ਆ ਗਿਆ ਮੈਂ। ਬਣਾ ਕੇ ਉਹਨਾਂ ਚਿਰ। ਰਾਜੂ ਕਿੱਥੇ ਬੰਨਣੀ ਭਾਵੇਂ?
ਪਾਣੀ ਵਾਲੀ ਖੁਰਲੀ ਤੇ ਬੰਨ ਦੇ
ਪਾਣੀ ਵਾਲੀ ਖੁਰਲੀ ਤੇ ਬੰਦ ਦੋਵੇਂ ਬੱਚਾ ਤੇ ਸਮੇਤ। ਨਾਲ ਪੱਠੇ ਪੁੱਠੇ ਪਾ ਦੋ। ਆਵੇ ਮੈਂ ਅਕਸਰ ਹੀ ਕਹਿਣਾ ਨਾ ਆਵੇ ਇਹਦੇ ਬਹਾਨੇ ਤੇ ਵੀ ਬਟਨ ਆਵੇ।
ਇਹ ਆਪਣੀ ਪਤਾ ਕਿੱਥੇ ਬੰਨਣੀ ਆ ਇਹ?
ਰਾਜੂ ਉਹ ਉਧਰ ਚੱਲ ਮੇਰੇ ਵਾਲੇ ਪਾਸੇ ਸਿਰੇ ਤੇ।
ਆਹ ਖੋਲਾਂਗੇ ਡਾਇਨਾਸੌਰ ਇੱਥੋਂ
ਕਿਉਂ ਇੱਥੇ ਰੱਖ ਸੱਜਣਾ 'ਚ?
ਡਾਇਨਾਸੌਰ ਖੋਲਾਂਗੇ ਇੱਥੋਂ।
ਸੱਜਣਾ 'ਚ ਰੱਖਣ ਦਾ ਫਾਇਦਾ ਕਿ ਉਹ ਉਧਰ ਵਾੜ ਦੇਂਗਾ?
ਹਾਂ ਡਾਇਨਾਸੌਰ ਕੋਲੇ ਉਧਰ ਵੀ ਹੈਗੇ ਡਾਇਨਾਸੌਰ ਖੋਲ ਕੇ ਅੰਦਰ ਕਰਾਂਗੇ
ਆ ਇੱਥੇ। ਜੇ ਕਹੂੰ ਕੜੇ ਬਿਲਡ ਕੀਤੇ ਤਾਂ ਹੋਏ ਸਾਰੇ ਆਪਾਂ। ਬਾ ਇੱਥੇ ਵਾੜੋ ਨਾਲੇ ਸਾਹਮਣੇ ਦੇ ਕੱਟੇ ਕੱਟਾ ਰਹੂਗਾ।
ਡਾਇਨਾਸੌਰ ਖੋਲ ਕੇ ਪਾਸੇ ਕਰ ਦਿਆਂਗੇ ਇੱਥੇ ਕਰ ਦਿਆਂਗੇ ਡਾਇਨਾਸੌਰ
ਥੋੜਾ ਫੂੜਾ ਮਾਰੋ ਓਏ। ਹੂੰ
ਉਹ ਮਸ਼ੀਨ ਉਹ ਦੂਜੀ ਵੀ ਗਈ ਸੀ ਤੇ ਦੂਜੀ ਵੀ ਮੈਂ ਉਹਨੂੰ ਕਿਹਾ ਸੀ ਮੈਂ ਕਿਹਾ।
ਨਹੀਂ ਨਹੀਂ।